ਮਈ ਮਹੀਨਾ ਖਤਮ ਹੋ ਗਿਆ ਅੱਜ ਤੇ ਕੱਲ ਜਿਹੜਾ ਜੂਨ ਮਹੀਨਾ ਸ਼ੁਰੂ ਹੋਣ ਵਾਲਾ, ਜਿਹਨੂੰ ਜੇਠ ਦਾ ਮਹੀਨਾ ਕਿਹਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਮਹੀਨੇ ਦੇ ਵਿੱਚ ਅੱਤ ਦੀ ਗਰਮੀ ਦਾ ਕਹਿਰ ਵੇਖਣ ਨੂੰ ਮਿਲਦਾ ਹੈ, ਜਿੱਥੇ ਅੱਜ ਅਜਿਹਾ ਨੌਜਵਾਨ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬੀੜਾ ਉਠਾਇਆ, ਜਿਹੜੇ ਕਿ ਜੇਕਰ ਕਿੱਤੇ ਦੀ ਗੱਲ ਕੀਤੀ ਜਾਵੇ ਤਾਂ ਪ੍ਰੋਫੈਸ਼ਨਲ ਤੋਂ ਪ੍ਰੋਫੈਸਰ ਨੇ, ਪਰ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਸਮਾਜ ਭਲਾਈ ਦੇ ਕੰਮ ਵੀ ਜਿਹੜੇ ਕੀਤੇ ਜਾ ਰਹੇ ਨੇ। ਸੋ ਉਹਨਾਂ ਦੇ ਵੱਲੋਂ ਆਪਣੇ ਘਰ ਦੀ ਛੱਤ ਤੇ ਜਿਹੜੇ ਆ ਮਿੱਟੀ ਦੇ ਬਰਤਨ ਰੱਖੇ ਗਏ, ਜਿਨ੍ਹਾਂ ਵਿੱਚ ਭਰ ਭਰ ਕੇ ਪਾਣੀ ਰੱਖਿਆ ਜਾਂਦਾ ਤਾਂ ਜੋ ਬੇਜ਼ੁਬਾਨੇ ਪੰਛੀ ਜਿਹੜੇ ਹੈਗੇ ਨੇ ਉਹ ਪਾਣੀ ਪੀ ਸਕਣ, ਜਿੱਥੇ ਬੀੜਾ ਉਹਨਾਂ ਦੇ ਵੱਲੋਂ ਉਠਾਇਆ ਗਿਆ। ਸੋ ਉਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕਿ ਅੱਤ ਦੀ ਗਰਮੀ ਦੇ ਵਿੱਚ ਕਿਵੇਂ ਜਿਹੜੇ ਆ ਬੇਜ਼ੁਬਾਨੇ ਪਸ਼ੂ ਪੰਛੀ ਜਾਨਵਰਾਂ ਦੇ ਜਿਹੜੇ ਆ ਉਹ ਹੱਲ ਜਿਹੜਾ ਕਿਵੇਂ ਕੀਤਾ ਜਾ ਸਕੇ, ਕਿਉਂਕਿ ਜੇਕਰ ਇਨਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਮੰਗ ਕੇ ਚੀਜ਼ਾਂ ਉਹ ਲੈ ਸਕਦੇ ਨੇ ਜਿਹੜੀ ਉਹਨਾਂ ਨੂੰ ਜ਼ਰੂਰਤ ਅਨੁਸਾਰ ਲੱਗਦੀ ਹੈ, ਪਰ ਬੇਜ਼ੁਬਾਨੇ ਉਹ ਪੰ- ਪਸ਼ੂ ਪੰਛੀ ਜਾਨਵਰ ਕੀ ਕਰਦੇ ਹੋਣਗੇ, ਇਸ ਗੱਲ ਦੇ ਹੱਲ ਜਿਹੜੇ ਆ ਉਹ ਦੱਸੇ ਗਏ ਨੇ। ਸੋ ਗੱਲਬਾਤ ਕਰਦੇ ਹਾਂ ਸੁਧੀਰ ਮਹਾਜਨ ਜੀ ਦੇ ਨਾਲ।
ਨਾਮ ਜੀ ਸੁਧੀਰ ਮਹਾਜਨ ਆ, ਸੁਜਾਨਪੁਰ ਨਗਰ ਦਾ ਮੈਂ ਰਹਿਣ ਵਾਲਾ ਵਸਨੀਕ, ਐਜ਼ ਏ ਪ੍ਰੋਫੈਸ਼ਨਲ ਪ੍ਰੋਫੈਸਰ ਹੈ ਏਬੀ ਕਾਲਜ 'ਚ ਸੇਵਾ ਦੇ ਰਿਹਾ। ਬਾਕੀ ਨਾਲ ਆਪਣੀ ਦੁਕਾਨ ਆ, ਉੱਥੇ ਵੀ ਟਾਈਮ ਕੱਢ ਕੇ ਬੈਠੀ ਦਾ ਥੋੜ੍ਹਾ ਟਾਈਮ। ਮੇਰੇ ਮਨ 'ਚ ਚਾਰ ਪੰਜ ਸਾਲ ਹੋ ਗਏ ਆ ਕੰਮ ਕਰਦੇ ਆ ਜਿਹੜੇ ਪਿਆਲੇ ਰੱਖਣ ਵਾਲੇ। ਬਾਕੀ ਮੈਂ ਮੋਟੀਵੇਸ਼ਨ ਵੀਡੀਓ ਦੇਖੀ ਇੱਕ ਦੋ, ਉਹਨਾਂ ਨੇ ਰੱਖੇ ਪਿਆਲੇ, ਦੋ ਤਿੰਨ ਅੱਗੇ ਰੱਖੇ ਦੇ ਹੁੰਦੇ ਪਿਆਲੇ, ਫਿਰ ਮੈਂ ਸ਼ੁਰੂਆਤ ਕੀਤੀ। ਫਿਰ ਪਿਆਲੇ ਵਿੱਚ ਜਿਹੜੀ ਵੰਡੀ ਦੇ ਵੀ ਹੈ, ਮੁਹੱਲੇ 'ਚ ਵੀ ਵੰਡੇ ਆ, ਕਿਉਂਕਿ ਪਹਿਲਾ ਪਹਿਲ ਆਪਣੇ ਮੁਹੱਲੇ 'ਚ ਵੀ ਕਰਨੇ ਆ, ਨਹੀਂ ਕਿ ਪਹਿਲਾਂ ਬਾਹਰ ਜਾ ਕੇ ਵੰਡ ਦਈਏ, ਮੁਹੱਲੇ 'ਚ ਵੀ ਪਿਆਲੇ ਵੰਡੇ ਆ। ਮੇਰੇ ਹਿਸਾਬ ਨਾਲ ਸਾਡਾ ਜਿਹੜਾ ਮਾਨਵ ਦਾ ਹੈਗਾ, ਇਨਸਾਨ ਦਾ ਬੁਰਾ ਹਾਲ ਹੁੰਦਾ ਜੀ, ਨਹਾ ਵੀ ਲੈਂਦੇ ਹਾਂ ਜਦੋਂ ਸਾਡਾ ਮਨ ਕਰੇ, ਖਾ ਵੀ ਲੈਂਦੇ ਹਾਂ ਕੁਛ, ਲਿਕੁਇਡ ਵੀ ਪੀ ਲੈਂਦੇ ਹਾਂ ਉਹੋ ਜਿਹੀ ਚੀਜ਼ ਜਿਹਦੇ ਨਾਲ ਸਾਨੂੰ ਸਕੂਨ ਮਿਲੇ ਸਰੀਰ ਨੂੰ। ਪਰ ਇਹ ਬੇਜ਼ੁਬਾਨ ਜਾਨਵਰ ਹੈਗੇ ਆ, ਪਸ਼ੂ ਪੰਛੀਆਂ ਨਾਲ ਬੁਰਾ ਹਾਲ ਹੁੰਦਾ। ਮੈਂ ਬੜੀ ਵਾਰੀ ਦੇਖਿਆ, ਕਈ ਵਾਰੀ ਰੋਡ 'ਤੇ ਵੀ ਪਿਆਸ ਕਾਰਨ, ਕਹਿਣਾ ਮਤਲਬ ਪਿਆਸ ਲੱਗੀ ਦੀ ਹੁੰਦੀ ਹੈ, ਕੋਈ ਪਾਣੀ ਦਾ ਕੋਈ ਬੰਦੋਬਸਤ ਨਹੀਂ ਹੁੰਦਾ। ਫਿਰ ਮੈਂ ਪ੍ਰਿਆਸ ਕੀਤਾ ਆਪਣੇ ਵੱਲੋਂ, ਖੁਦ ਪਿਆ ਪ੍ਰਿਆਸ ਕੀਤਾ, ਫਿਰ ਲੋਕਾਂ ਨੂੰ ਮੈਂ ਜਾਗਰੂਕ ਕੀਤਾ। ਬਦਲਾਵ ਹਰ ਦੇ ਜੀਵਨ 'ਚ ਹੁੰਦਾ ਹੈ, ਜਦੋਂ ਵੀ ਅਸੀਂ ਕੋਈ ਸਟੈਪ ਚੁੱਕਦੇ ਹਾਂ, ਕੋਈ ਪ੍ਰਿਆਸ ਕਰਨੇ ਹਾਂ। ਬਾਕੀ ਬਦਲਾਵ ਮੈਨੂੰ ਮੈਨੂੰ ਤਾਂ ਸੇਵਾ ਕਾਰਜ ਜਦੋਂ ਵੀ ਮੈਂ ਕੋਈ ਕਰਨਾ, ਪਹਿਲਾਂ ਨਿਸਵਾਰਥ ਭਾਵ ਨਾਲ ਕਰਨਾ, ਦੂਜਾ ਤਾਂ ਕਰਨਾ ਮੈਨੂੰ ਸਕੂਨ ਮਿਲਦਾ। ਬਾਕੀ ਬਦਲਾਵ ਹੈ, ਲੋਕਾਂ ਨੂੰ ਜਾਗਰੂਕਤਾ ਹੋਈ ਹੈ, ਮੇਰੇ ਥਰੂ ਜਾਗਰੂਕਤਾ ਹੋਈ ਹੈ, ਚਾਹੇ ਇੱਕ ਜਾਣੇ ਨੂੰ ਹੋਈ ਹੈ, ਮੈਨੂੰ ਉਹ ਬਦਲਾਵ ਦਾ ਹੀ ਅੰਗ ਲੱਗਿਆ ਇੱਕ। ਟਾਈਮ ਮੈਨੇਜਮੈਂਟ ਸਭ ਤੋਂ ਔਖਾ ਅੱਜ ਦੇ ਟਾਈਮ 'ਚ। ਅੱਜ ਕੱਲ੍ਹ ਲੋਕਾਂ ਕੋਲ ਪਹਿਲਾਂ ਤਾਂ ਬਹਾਨੇ ਬੜੇ ਹੈ, ਬਿਜ਼ੀ ਸ਼ਡਿਊਲ ਹੈ, ਟਾਈਮ ਨਹੀਂ, ਫੋਨ ਨਹੀਂ ਚੁੱਕਦੇ ਲੋਕ। ਬਾਕੀ ਕਿਸੇ ਦਾ ਵੀ ਇੰਨਾ ਬਿਜ਼ੀ ਸ਼ਡਿਊਲ ਨਹੀਂ ਹੁੰਦਾ ਕਿ ਕੋਈ ਆਪਣਾ ਸੇਵਾ ਕਾਰਜ ਦੇ ਵਾਸਤੇ ਟਾਈਮ ਨਹੀਂ ਕੱਢੇ। ਬਾਕੀ ਮੈਂ ਤਾਂ ਸ਼ੁਰੂ ਤੋਂ ਸੇਵਾ ਕਾਰਜ 'ਚ ਲੱਗੇ ਹਾਂ, ਘਰ ਦਾ ਵੀ ਇੰਸਪੀਰੇਸ਼ਨ ਹੈਗੀ ਹੈ, ਕੁਛ ਨਾ ਕੁਛ ਟਾਈਮ ਕੱਢ ਲਈਦਾ, ਭਾਵੇਂ ਸਵੇਰੇ ਹੈਗੇ ਆ, ਭਾਵੇਂ ਦੁਪਹਿਰੇ ਹੈ, ਭਾਵੇਂ ਅੱਧੀ ਰਾਤ ਨੂੰ ਵੀ ਟਾਈਮ ਕੱਢ ਲੈਂਦਾ ਜਦੋਂ ਸੇਵਾ ਕਰਨੀ ਹੁੰਦੀ ਕੋਈ ਵੀ।
ਮੇਰੇ ਪ੍ਰੋਫੈਸਰ ਐਜ਼ ਏ ਪਹਿਲਾਂ ਤਿੰਨ ਚਾਰ ਸਾਲ ਸਕੂਲਿੰਗ ਕੀਤੀ ਹੈ। ਵਿਦਿਆਰਥੀ ਮੇਰੇ ਨਾਲ ਜੁੜੇ ਰਹੇ ਹੈ, WhatsApp 'ਤੇ ਹੈ, ਸੋਸ਼ਲ ਮੀਡੀਆ ਪਲੇਟਫਾਰਮ 'ਤੇ ਜੁੜੇ ਰਹੇ ਆ ਸਾਰੇ। ਉਹਨਾਂ ਨੂੰ ਕੁਛ ਨਾ ਕੁਛ ਪ੍ਰੇਰਿਤ ਹੁੰਦਾ ਹੈ ਕਿ ਉਹ ਦਿਖਦੇ ਆ ਕਿ ਕੋਈ ਵੀਡੀਓ ਦਿਖਦੇ ਆ, ਮੈਨੂੰ ਅੱਛਾ ਲੱਗਦਾ ਕਿ ਉਹ ਅਗਰ ਪ੍ਰਿਆਸ ਕਰਦੇ ਆ। ਬਦਲਾਵ ਉਹਨਾਂ 'ਚ ਵੀ ਮੈਂ ਦੇਖਿਆ, ਆਪਣੇ ਵਿਦਿਆਰਥੀਆਂ 'ਚ ਵੀ ਜਿਹੜੇ ਮੇਰੇ ਨਾਲ ਜੁੜੇ ਦੇ ਆ।
ਕੀ
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਇਹੀ ਨਿਵੇਦਨ ਆ, ਪ੍ਰਾਰਥਨਾ ਹੱਥ ਜੋੜ ਕੇ ਕਰਨਾ ਕਿ ਕੁਛ ਨਾ ਕੁਛ ਪ੍ਰਿਆਸ ਕਰੀਏ ਪਸ਼ੂ ਪੰਛੀਆਂ ਜਾਨਵਰਾਂ ਵਾਸਤੇ। ਅਸੀਂ ਆਪਣੇ ਲਈ ਤਾਂ ਬੜੇ ਵਾਰੀ ਪ੍ਰਿਆਸ ਕਰ ਲੈਂਦੇ ਹਾਂ, ਗਰਮੀ ਲੱਗੇ ਨਦੀਆਂ 'ਚ, ਨਹਿਰਾਂ 'ਚ ਨਹਾਉਂਦੇ ਹਾਂ ਜਾਂ ਸਵੀਮਿੰਗ ਪੂਲ 'ਚ ਚੱਲ ਜਾਂਦੇ ਹਾਂ, ਪਰ ਇਹਨਾਂ ਵਾਸਤੇ ਕੁਛ ਨਾ ਕੁਛ ਪ੍ਰਿਆਸ ਕਰੀਏ, ਪਿਆਲੇ ਰੱਖੀਏ ਕੋਈ ਉੱਪਰ, ਆਪਣੇ ਹਿਸਾਬ ਨਾਲ ਜੋ ਸਾਡੇ ਕੋਲ ਹੋ ਸਕੇ ਕਿ ਐਫਰਟ ਹੋ ਸਕੇ, ਕੋਈ ਨਾ ਕੋਈ ਐਫਰਟ ਕਰੀਏ। ਇਹੀ ਮੇਰਾ ਨਿਵੇਦਨ ਹੈ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਲਈ। ਜਵਾਨੀ ਨੂੰ ਬਚਾਉਣ ਲਈ ਇਹੀ ਹੈ ਮੇਰਾ, ਯੁਵਾਵਾਂ ਜਿੰਨੇ ਵੀ ਹੈਗੇ ਆ, ਸਰਕਾਰ ਦਾ ਦੋਸ਼ ਹੈ ਨਹੀਂ ਕਈ ਵਾਰੀ, ਪਰ ਬੇਰੁਜ਼ਗਾਰ ਦੀ ਸਮੱਸਿਆ ਅੱਜ ਕੱਲ੍ਹ ਅਨਇੰਪਲੋਇਮੈਂਟ ਜਿਹਨੂੰ ਕਹਿੰਦੇ ਆ, ਉਹ ਬੜੀ ਆ। ਉਹਦੇ ਕਰਕੇ ਯੁਵਾ ਪੀੜ੍ਹੀ ਪੜ੍ਹੇ ਲਿਖੇ ਦਲਦਲ 'ਚ ਫਸਣ ਦੇ ਆ। ਬਾਕੀ ਦੂਜੇ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਕਿ ਬੂਟਿਆਂ ਵਾਲਾ, ਮੇਰੇ ਹਿਸਾਬ ਨਾਲ ਮੈਨੂੰ ਇਹੀ ਲੱਗਦਾ ਕਿ ਇਕੱਲੇ ਫੋਟੋ ਸੈਸ਼ਨ ਵਾਸਤੇ ਆਈ ਨਹੀਂ ਕਰੀਏ। ਕਟਾਈ ਜਿਹੜੀ ਆ, ਉਹ ਸਰਕਾਰ ਨੂੰ ਕੁਛ ਨਾ ਕੁਛ ਕਦਮ ਉਠਾਉਣੇ ਚਾਹੀਦੇ। ਜਿਹੜੀ ਕਟਾਈ ਆ ਦੜਾ ਦੜ ਚੱਲਦੀ ਹੈ, ਰਾਤ ਨੂੰ ਚੱਲਦੀ ਹੈ। ਬਾਕੀ ਮੇਰਾ ਐਨ ਜੀ ਓ ਜਾਂ ਜਿਹਨਾਂ ਵੀ ਹੈ, ਪਹਿਲਾਂ ਤਾਂ ਸ਼ਮਾ, ਦੂਜਾ ਮੈਂ ਨਿਵੇਦਨ ਕਰਨਾ, ਇਕੱਲੇ ਫੋਟੋ ਸੈਸ਼ਨ ਵਾਸਤੇ ਕੰਮ ਨਹੀਂ ਕਰੀਏ ਕਿ ਆਈ ਇੱਕ ਬੂਟਾ ਲਾ ਲਈਏ, ਆਈ ਅਖਬਾਰ 'ਚ ਦੀ ਸੌ ਬੂਟਾ ਲਾਇਆ। ਚਲੋ ਠੀਕ ਹੈ, ਤੁਸੀਂ ਸੌ ਬੂਟਾ ਲਾਓ, ਪਰ ਇੱਕ ਬੂਟੇ ਦੀ ਕੇਅਰ ਜ਼ਰੂਰ ਕਰੋ। ਚਾਹੇ ਇੱਕ ਲਾਓ, ਉਹਦੀ ਕੇਅਰ ਕਰੋ ਕਿ ਉਹ ਬੂਟਾ ਹੈ ਵੀ ਉੱਥੇ ਨਹੀਂ, ਮਹੀਨੇ ਬਾਅਦ ਜਾਓ, ਪਾਣੀ ਦਾ ਬੰਦੋਬਸਤ ਕਿੱਥੇ ਲਾਓ, ਉਹੋ ਜਿਹੀ ਜਗ੍ਹਾ ਜਿੱਥੇ ਮਤਲਬ ਵੱਧ ਹੋ ਸਕੇ। ਇੱਦਾਂ ਹੀ ਨਹੀਂ ਪਹਿਲਾਂ ਹੀ ਲਾਇਆ, ਫੋਟੋ ਖਿਚਾਈ, ਬੂਟਾ ਪਤਾ ਨਹੀਂ ਕਿੱਥੇ ਗਿਆ। ਇਹੀ ਨਿਵੇਦਨ ਹੈ, ਪੌਦਾ ਰੋਪਣ ਕਰੋ ਪਰ ਸੰਭਾਲ ਜ਼ਰੂਰ ਕਰੋ ਉਹਦੀ। ਇਹੀ ਮੇਰਾ ਨਿਵੇਦਨ ਹੈ।
ਠੀਕ।